Tarntaran ਸ਼ਹਿਰ ਦੇ ਵਿੱਚ ਆਏ ਦਿਨ ਲੁੱਟ ਖੋਹ ਅਤੇ ਚੋਰੀ ਦੀਆਂ ਘਟਨਾਵਾਂ ਅਖਬਾਰ ਦੀਆਂ ਸੁਰਖੀਆਂ ਬਣੀਆਂ ਹੋਈਆਂ ਨੇ, ਪਰ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਕਾਰਨ ਲੁਟੇਰਿਆਂ ਅਤੇ ਚੋਰਾਂ ਦੇ ਹੌਸਲੇ ਜਿਹੜੇ ਆ ਬੁਲੰਦ ਨਜ਼ਰ ਆ ਰਹੇ ਨੇ ਅਤੇ ਚੋਰੀ ਅਤੇ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਪ੍ਰਸ਼ਾਸਨ ਦੇ ਨੱਕ ਹੇਠਾਂ ਬੜੇ ਹੀ ਬੁਲੰਦ ਹੌਸਲਿਆਂ ਦੇ ਨਾਲ ਅੰਜਾਮ ਦਿੰਦੇ ਹੋਏ ਦਿਖਾਈ ਦਿੰਦੇ ਨੇ। ਸੋ ਅਜਿਹਾ ਇੱਕ ਮਾਮਲਾ ਗੋਇੰਦਵਾਲ ਬਾਈਪਾਸ ਦੇ ਨਜ਼ਦੀਕ ਪੰਜਾਬ ਪੈਲੇਸ ਦੇ ਸਾਹਮਣੇ ਸਥਿਤ ਇੱਕ ਸੈਲੂਨ ਤੇ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਦੇ ਵੱਲੋਂ ਬਿਨਾਂ ਕਿਸੇ ਡਰ ਭੈ ਦੇ ਚੋਰੀ ਨੂੰ ਅੰਜਾਮ ਦਿੱਤਾ ਗਿਆ। ਸੋ ਦੂਸਰੇ ਪਾਸੇ ਪੁਲਿਸ ਨੇ ਕਿਹਾ ਹੈ ਕਿ ਜਲਦ ਹੀ ਚੋਰਾਂ ਨੂੰ ਕਾਬੂ ਕੀਤਾ ਜਾਵੇਗਾ ਤੇ ਜੋ ਵੀ ਸਮਾਨ ਆ ਬਰਾਮਦ ਕਰ ਲਿਆ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੈਲੂਨ ਦੇ ਮਾਲਕ ਕੰਵਲਜੀਤ ਕੌਰ ਵਾਸੀ ਪਿੰਡ ਸਾਹਪੁਰ ਨੇ ਦੱਸਿਆ ਕਿ ਸਵੇਰ ਦੇ ਸਮੇਂ ਜਦੋਂ ਉਹ ਘਰ ਦੇ ਵਿੱਚ ਸਨ ਤਾਂ ਉਹਨਾਂ ਨੂੰ ਕਿਸੇ ਨਜ਼ਦੀਕੀ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ। ਜਿਸ ਤੋਂ ਬਾਅਦ ਹੀ ਉਹ ਇੱਥੇ ਪਹੁੰਚੇ ਨੇ, ਦੇਖਿਆ ਕਿ ਦੁਕਾਨ ਦੇ ਵਿੱਚ ਜਿਹੜਾ ਕਾਫੀ ਸਮਾਨ ਵੀ ਖਿਲਰਿਆ ਹੋਇਆ ਪਿਆ ਸੀ ਅਤੇ ਮਹਿੰਗੇ ਲਹਿੰਗੇ ਅਤੇ ਸੈਲੂਨ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਮਸ਼ੀਨਾਂ ਵੀ ਗਾਇਬ ਸਨ। ਹਾਲਾਂਕਿ ਦੁਕਾਨ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕੈਮਰੇ ਆਫਲਾਈਨ ਸਨ। ਜਦੋਂ ਉਹਨਾਂ ਕੈਮਰਿਆਂ ਦੀ ਡੀਵੀਆਰ ਚੈੱਕ ਕੀਤੀ ਆ ਤਾਂ ਉਹ ਵੀ ਗਾਇਬ ਸੀ।
ਮੈਂ ਕਵਲਜੀਤ ਕੌਰ, ਇੱਥੇ ਮੇਰਾ ਸਲੂਨ ਆ Goindwal bypass road, opposite Punjab International Palace ਦੇ ਕੋਲ। ਅਤੇ
ਤੇ ਕੀ ਘਟਨਾ ਵਾਪਰੀ ਹੈ ਤੁਹਾਡੇ ਸਲੂਨ 'ਤੇ?
ਘਟਨਾ ਇੱਥੇ ਵੇਖੋ, ਮਤਲਬ ਚੋਰੀ ਹੋਈ ਹੈ ਰਾਤ ਦੇ ਕੋਈ 1-1:30 ਵਜੇ, ਅਤੇ ਕਹਿ ਨਹੀਂ ਸਕਦੇ ਆਪਾਂ, ਮੈਨੂੰ ਪਤਾ ਨਹੀਂ ਲੱਗਿਆ।
ਕਿੱਦਾਂ ਚੋਰੀ, ਕੀ ਮਤਲਬ ਹੋਇਆ ਚੋਰੀ ਇੱਥੇ?
ਚੋਰੀ ਇੱਥੇ ਮਤਲਬ ਬ੍ਰੈਂਡਡ ਸਮਾਨ ਸੀਗਾ, ਮੇਕਅਪ ਦਾ ਸਮਾਨ ਸੀਗਾ, ਸਕਿਨ ਰਿਲੇਟਡ ਫੇਸ਼ੀਅਲ ਸੀਗੇ, ਲਹਿੰਗੇ ਸੀਗੇ, ਡੀਵੀਆਰ ਸਾਡਾ ਚੋਰੀ ਹੋ ਗਿਆ। ਜਦ ਮੈਂ ਕੋਸ਼ਿਸ਼ ਕੀਤੀ ਕਿ ਮਤਲਬ ਮੈਨੂੰ ਪਤਾ ਲੱਗਿਆ ਸਵੇਰੇ ਸਵੇਰੇ ਕਿ ਤੁਹਾਡਾ ਚੋਰੀ ਹੋ ਗਈ ਆ, ਮੈਂ ਸਵੇਰੇ ਆਪਣੇ ਕੈਮਰੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਤਦ ਮੈਂ ਵੇਖਿਆ ਤਾਂ ਮੇਰੇ ਕੈਮਰੇ ਆਫਲਾਈਨ ਆ ਰਹੇ ਸੀਗੇ, ਕਿਉਂਕਿ ਉੱਥੇ ਡੀਵੀਆਰ 'ਤੇ ਹੈਗਾ ਨਹੀਂ ਸੀਗਾ।
ਤੇ ਫਿਰ ਤੁਹਾਨੂੰ ਕਿਹਨੇ ਦੱਸਿਆ ਇਸ ਚੋਰੀ ਸੰਬੰਧੀ?
ਮੇਰੇ ਕੁਲੀਗ ਸੀਗੇ, ਉਹ ਇੱਥੇ ਵਾਕ ਲਈ ਜਾ ਰਹੇ ਸੀ, ਸਵੇਰੇ 6:30 ਦਾ ਟਾਈਮ ਸੀ ਜਦੋਂ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਤੁਹਾਡਾ ਸ਼ਟਰ ਵਗੈਰਾ ਸਾਰਾ ਟੁੱਟਿਆ ਪਿਆ। ਫਿਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਬੋਲਿਆ ਕਿ ਮੈਨੂੰ ਵੀਡੀਓਜ਼ ਵਗੈਰਾ ਭੇਜੋ, ਕਿਉਂਕਿ ਮੈਂ ਥੋੜ੍ਹਾ ਇੱਥੋਂ ਦੂਰ ਰਹਿੰਦੀ ਹਾਂ, ਸ਼ਾਹਪੁਰ ਪਿੰਡ ਤੋਂ ਹਾਂ, ਇਸ ਲਈ ਮੈਨੂੰ 10-15 ਮਿੰਟ ਲੱਗ ਜਾਣੇ ਸੀਗੇ ਆਉਣ ਦੀ। ਫਿਰ ਉਹਨਾਂ ਨੇ ਮੈਨੂੰ ਵੀਡੀਓਜ਼ ਭੇਜੀਆਂ ਅਤੇ ਉਹ ਅੰਦਰ ਨਹੀਂ ਸੀ ਆ ਰਿਹਾ ਸੀ, ਮੈਂ ਉਹਨਾਂ ਨੂੰ ਭੇਜਿਆ ਅੰਦਰ ਕਿ ਤੁਸੀਂ ਜਾਓ ਅੰਦਰ।
ਕਿੰਨਾ ਸਮਾਨ ਫਿਰ ਨੁਕਸਾਨ ਹੋਇਆ ਤੁਹਾਡਾ?
ਨੀਅਰ ਅਬਾਊਟ 2 ਲੱਖ ਦੇ ਹੋ ਗਿਆ ਨੁਕਸਾਨ ਮੇਰਾ। ਲਹਿੰਗੇ ਸੀਗੇ ਕਾਫੀ ਕੋਸਟਲੀ ਸੀਗੇ, ਮੇਕਅਪ ਸਾਰਾ ਬ੍ਰੈਂਡਡ ਸੀਗਾ, ਮੇਕਅਪ ਸਟੂਡੀਓ ਦਾ ਸੀਗਾ, ਮੈਕ ਦਾ ਸੀ, ਸਫੋਰਾ ਦਾ ਸੀਗਾ ਸਾਰਾ, ਮਤਲਬ ਇਹ ਚੀਜ਼ਾਂ ਚੋਰੀ ਹੋਈਆਂ। ਬਹੁਤ ਮਤਲਬ ਜੋ ਹਾਈ ਲੈਵਲ 'ਤੇ ਟਰੀਟਮੈਂਟਸ ਦਿੱਤੇ ਜਾਂਦੇ ਆ ਸਕਿਨ ਦੇ, ਉਹ ਚੀਜ਼ਾਂ ਚੋਰੀ ਹੋਈਆਂ। ਨੋਰਮਲ ਚੀਜ਼ ਕੋਈ ਇੱਥੋਂ ਮਤਲਬ ਚੋਰੀ ਨਹੀਂ ਹੋਈ।
ਤੇ ਕਿਸੇ ਤੇ ਸ਼ੱਕ ਹੈ ਤੁਹਾਨੂੰ?
ਸ਼ੱਕ ਤਾਂ ਕਹਿ ਨਹੀਂ ਸਕਦੇ ਆਪਾਂ ਕਿਸੇ 'ਤੇ, ਕਿਉਂਕਿ ਇਹ ਕੰਮ ਮਤਲਬ ਕੀਤਾ ਕਿਸੇ ਨੇ ਅੰਦਰੋਂ ਹੀ ਆ। ਮੈਂ ਕਿਸੇ ਨੂੰ ਮਤਲਬ ਇਹ ਨਹੀਂ ਕਹਿ ਸਕਦੀ, ਐਗਜੈਕਟ ਨਹੀਂ ਕਿਸੇ ਦਾ ਨਾਮ ਨਹੀਂ ਲੈ ਸਕਦੀ, ਪਰ ਇਹ ਕੰਮ ਮਤਲਬ ਹੋਇਆ ਜਾਣਕਾਰੀ ਦੇ ਅਕੋਰਡਿੰਗ ਆ। ਜਿਹੜੇ ਬੰਦੇ ਨੂੰ ਬਹੁਤ ਜ਼ਿਆਦਾ ਜਾਣਕਾਰੀ ਸੀ ਇਸ ਸਲੂਨ ਦੇ ਬਾਰੇ, ਉਹ ਬੰਦੇ ਨੇ ਇਹ ਕੰਮ ਕੀਤਾ।
ਤੇ ਇਸ ਸੰਬੰਧੀ ਕੰਪਲੇਂਟ ਕੋਈ ਦਰਜ ਕਰਵਾਈ?
ਹਾਂਜੀ, ਮੈਂ ਇੱਥੇ Tarntaran ਚੌਂਕੀ ਗਈ ਸੀਗੀ, ਉੱਥੇ ਕੰਪਲੇਨ ਦਰਜ ਕਰਵਾ ਕੇ ਆਈ ਹਾਂ। ਉੱਥੋਂ ਦੇ ਚੌਂਕੀ ਇੰਚਾਰਜ ਇੱਥੇ ਵਿਜ਼ਿਟ ਕੀਤਾ ਉਹਨਾਂ ਨੇ, ਉਹ ਆਪਣਾ ਸਾਰਾ ਵੇਖ ਕੇ ਗਏ ਆ ਅਤੇ ਹੁਣ ਅੱਗੇ ਦੀ ਕਾਰਵਾਈ ਉਹ ਕਰਨਗੇ।
ਕੀ ਮੰਗ ਕਰਦੇ ਉਹਨਾਂ ਤੋਂ?
ਮੈਂ ਉਹਨਾਂ ਤੋਂ ਇਹੀ ਮੰਗ ਕਰਦੀ ਹਾਂ ਕਿ ਮੇਰਾ ਸਮਾਨ ਜਲਦੀ ਤੋਂ ਜਲਦੀ ਰਿਕਵਰ ਕੀਤਾ ਜਾਏ।
ਮੈਂ ਸਵੇਰੇ ਤਕਰੀਬਨ 8 ਵਜੇ ਇੱਥੇ ਦੁਕਾਨ 'ਤੇ ਆਇਆ। ਜਦੋਂ ਮੈਂ ਦੁਕਾਨ ਖੋਲ੍ਹੀ ਆ ਅਤੇ ਮੈਂ ਸਾਹਮਣੇ ਦੇਖਿਆ ਕਿ ਇਸ ਦੁਕਾਨ ਦਾ ਸ਼ਟਰ ਟੁੱਟਾ ਆ ਅਤੇ ਮੈਂ ਇੱਥੇ ਭੀੜ ਕਾਫੀ ਇਕੱਠੀ ਸੀ ਅਤੇ ਮੈਂ ਦੇਖ ਕੇ ਇੱਥੇ ਆਇਆ। ਇਹਨਾਂ ਬੇਟੀਆਂ ਨੇ ਮੈਨੂੰ ਕਿਹਾ ਕਿ ਇੱਦਾਂ ਸਾਡੇ ਚੋਰੀ ਹੋ ਗਈ ਆ। ਇਹ ਸਾਡੇ ਖਡੂਰ ਸਾਹਿਬ ਹਲਕੇ ਪੈਂਦਾ ਪਿੰਡ ਬਚੜੇ ਦੇ ਵਿੱਚ। ਅਤੇ ਫਿਰ ਮੈਂ ਇਹਨਾਂ ਦੇ ਨਾਲ ਗਿਆ ਉੱਥੇ ਚੌਂਕੀ, ਜੋ ਬੱਸ ਸਟੈਂਡ ਚੌਂਕੀ ਹੈ, ਉੱਥੇ ਐਸਆਈ ਹਰਵਿੰਦਰ ਸਿੰਘ ਚੌਂਕੀ ਇੰਚਾਰਜ ਹੈ, ਉਹਨੂੰ ਜਾ ਕੇ ਅਸੀਂ ਕੰਪਲੇਂਟ ਲਿਖਾਈ ਹੈ ਅਤੇ ਅਸੀਂ ਮੰਗ ਕਰ ਰਹੇ ਹਾਂ ਕਿ ਜਲਦੀ ਜਲਦੀ ਇਹ ਸਮਾਨ ਰਿਕਵਰ ਕੀਤਾ ਜਾਵੇ। ਇਹ ਸਮਾਨ ਕਿਸੇ ਨੇ ਜੋ ਬਹੁਤ ਜ਼ਿਆਦਾ ਭੇਤੀ ਹੈ ਉਹਨੇ ਕੰਮ ਕੀਤਾ ਹੈ। ਉਹਨੇ ਉਹ ਸਮਾਨ ਚੱਕਿਆ ਜੋ ਬਹੁਤ ਮਹਿੰਗਾ ਹੈ ਔਰ ਉੱਥੋਂ ਉੱਥੋਂ ਚੱਕਿਆ ਜਿੱਥੇ ਜਿੱਥੇ ਉਹਨੂੰ ਪਤਾ ਸੀਗਾ। ਇਹਦੇ ਬਲੈਂਕ ਚੈੱਕ, ਖਾਲੀ ਚੈੱਕ ਦੇ ਉੱਪਰ ਮੋਹਰ ਲਾ ਕੇ ਲੈ ਗਿਆ ਵਾ ਉਹ ਚੋਰ। ਉਹ ਸਾਨੂੰ ਜੋ ਸ਼ੱਕ ਹੈ ਉਹ ਇੱਦਾਂ ਲੱਗਦਾ ਕਿ ਉਹ ਕੋਈ ਸਟਾਫ ਦਾ ਬੰਦੇ ਨੇ ਕੰਮ ਕੀਤਾ ਹੈ।
ਸਰ, ਗੋਇੰਦਵਾਲ ਬਾਈਪਾਸ ਤੇ ਜਿਹੜੀ ਪੰਜਾਬ ਪੈਲੇਸ ਦੇ ਸਾਹਮਣੇ ਸਲੂਨ ਤੋਂ ਚੋਰੀ ਹੋਈ ਹੈ, ਉਹਦੇ ਸਬੰਧ ਦੇ ਵਿੱਚ ਕੀ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ?
ਉਸ ਸਲੂਨ ਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਦੇ ਦੌਰਾਨ ਜੋ ਵੀ ਤੱਥ ਸਾਹਮਣੇ ਆਏ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ?
ਨਹੀਂ, ਸੀਸੀਟੀਵੀ ਉੱਥੇ ਕੋਈ ਨਹੀਂ ਹੈਗੇ। ਸੀਸੀਟੀਵੀ ਦੇ ਵਿੱਚ ਇੱਕ ਮਤਲਬ ਕੋਈ ਵੀ ਸਪਸ਼ਟ ਨਹੀਂ ਆ ਰਿਹਾ ਮੌਕੇ 'ਤੇ, ਕੋਈ ਹੈ ਨਹੀਂ ਸਾਹਮਣੇ ਸੀਸੀਟੀਵੀ।
ਤੇ ਕੋਈ ਉਹਨਾਂ ਵੱਲੋਂ ਸ਼ੱਕ ਵੀ ਜ਼ਾਹਰ ਕੀਤਾ ਗਿਆ ਕਿਸੇ ਤੇ?
ਨਹੀਂ, ਉਹ ਮਤਲਬ ਆਪਣੇ ਸਟਾਫ ਦੇ ਉੱਤੇ ਫਿਲਹਾਲ ਕਰ ਰਹੇ ਆ। ਉਹਦੇ ਸਟਾਫ ਤੋਂ ਕੋਸ਼ਿਸ਼ ਕਰਕੇ ਜੋ ਤੱਥ ਸਾਹਮਣੇ ਆਊ, ਦੱਸਣ।